ਸੋਲਾਂ ਦੇ ਵਿੱਚ ਜਦੋਂ ਇਹ ਇੰਤਕਾਲ ਰੱਦ ਕੀਤੇ ਗਏ, ਜਿਹੜੇ ਇਹ ਐਸ ਵਾਈ ਐਲ ਦੇ ਨਾ ਜ਼ਮੀਨਾਂ ਕਿਸਾਨਾਂ ਨੂੰ ਵਾਪਸ ਕੀਤੀਆਂ ਗਈਆਂ, ਉਸ ਸਮੇਂ ਹੀ ਮਤਾ ਪਾਸ ਕੀਤਾ ਗਿਆ ਸੀ ਕਿ ਸਾਰਾ ਬਕਾਇਆ ਲਿਆ ਜਾਊਗਾ, ਤੇ ਉਸ ਤੋਂ ਬਾਅਦ ਦੀਆਂ ਸਰਕਾਰਾਂ ਨੇ ਉਹਦੀ ਅੱਗੇ ਪੈਰਵਾਈ ਨਹੀਂ ਕੀਤੀ। ਤੇ ਅੱਜ ਅੱਜ ਵੀ ਅਸੀਂ ਮੰਗ ਕਰਾਂਗੇ ਸਰਕਾਰ ਤੋਂ ਕਿ ਉਹ ਜਿਹੜਾ ਬਕਾਇਆ ਉਹ ਰਾਜਸਥਾਨ ਵੱਲ ਬਣਦਾ ਜਿਹੜਾ ਸਾਡਾ ਪਾਣੀ ਦਾ, ਉਹ ਲਿਆ ਜਾਵੇ।
ਤਾਂ Manpreet Singh Ayali ਹੋਣੀ ਸਾਫ਼ ਤੌਰ ਤੇ ਕਹਿੰਦੇ ਨੇ ਕਿ ਪਾਣੀ ਦੇ ਮਸਲੇ ਤੇ
ਤੇ ਭਾਜੀ, ਇੱਕ ਗੱਲ ਹੋਰ ਸੀ ਕਿ ਅੱਜ ਮੁੱਖ ਮੰਤਰੀ ਸਾਹਿਬ ਨੇ ਇੱਕ ਜਿਹੜਾ ਹੈਗਾ ਟਵੀਟ ਕੀਤਾ ਹੈਗਾ ਕਿ ਜਿਹੜੇ ਰਸਤੇ ਰੋਕਣਾ, ਧਰਨੇ ਲਗਾਉਣਾ ਜਾਂ ਆਪਾਂ ਗੱਲ ਕਰੀਏ ਰੇਲ ਰੋਕਣਾ ਕੋਈ ਮਕਸਦ ਦਾ ਹੱਲ ਨਹੀਂ। ਇਹਨਾਂ ਜਿਹੜਾ ਦੇਸ਼ ਹੈਗਾ, ਪੰਜਾਬ ਹੈਗਾ, ਉਹਦੀ ਜਿਹੜੀ ਹੈਗੀ ਲੋਕ ਪਰੇਸ਼ਾਨ ਹੁੰਦੇ ਨੇ ਤੇ ਸਖਤ ਕਾਰਵਾਈ ਕੀਤੀ ਜਾਵੇ।
ਦੇਖੋ, ਅਸੀਂ ਤਾਂ ਕਹਿੰਦੇ ਹਾਂ ਵੀ ਲੋਕਾਂ ਦੇ ਮਸਲੇ ਲੋੜ ਹੀ ਨਾ ਪਵੇ ਧਰਨਿਆਂ ਦੀ, ਲੋਕਾਂ ਨੂੰ ਧਰਨਿਆਂ ਦੀ ਲੋੜ ਹੀ ਨਾ ਪਵੇ, ਹਨਾ। ਜੇ ਲੋਕਾਂ ਦੇ ਜਿਹੜੀਆਂ ਬਦਲਾਅ ਨੂੰ ਲੈ ਕੇ ਸਰਕਾਰ ਨੂੰ ਬਾਨਵੇਂ ਸੀਟਾਂ ਦਿੱਤੀਆਂ ਸੀ, ਕੀ ਸਰਕਾਰ ਉਹਨਾਂ ਦੇ ਪੂਰਾ ਉਤਰੀ ਆ? ਕੀ ਕਾਰਨ ਲੋਕ ਜੋ ਦੁਖੀ ਹੋ ਜਾਂਦੇ, ਫਿਰ ਲੋਕਾਂ ਕੋਈ ਚਾਰਾ ਨਹੀਂ ਬਚਦਾ। ਸੋ ਅਸੀਂ ਆਪ ਇਸ ਗੱਲ ਦੇ ਹੱਕ 'ਚ ਨਹੀਂ ਹੈਗੇ ਕੋਈ ਟ੍ਰੈਫਿਕ ਰੋਕਿਆ ਜਾਵੇ, ਕੋਈ ਵਿਚਾਰਾ ਦੁਖੀ ਆ, ਕੋਈ ਬਿਮਾਰ ਆ, ਕਿਸੇ ਕਿਤੇ ਜਾਣਾ, ਲੇਕਿਨ ਲੋਕਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਆ।
ਤੇ ਬਿਲਕੁਲ ਲੋਕਾਂ ਦੇ ਮਸਲੇ ਜਿਹੜੇ ਨੇ ਹੱਲ ਹੋਣੇ ਚਾਹੀਦੇ ਨੇ, ਇਹ ਕਹਿੰਦੇ ਨੇ ਅਯਾਲੀ ਸਾਹਿਬ। ਤੇ ਜੇ ਮਸਲੇ ਹੱਲ ਹੋਣ ਤਾਂ ਧਰਨੇ ਲਗਾਉਣ ਦੀ ਜ਼ਰੂਰਤ ਨਹੀਂ। ਕੈਮਰਾ ਪਰਸਨ ਅਸ਼ਵਨੀ ਨਾਥ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।